सियावर रामचंद्र की जय मेरे, मेरे प्यारे देशवासियों राम राम जीवन ਦੇ ਕੁਝ ਪਲ ਈਸ਼ਵਰੀ ਆਸ਼ੀਰਵਾਦ ਦੀ ਵਜ੍ਹਾ ਨਾਲ ਹੀ yatharth ਵਿੱਚ ਬਦਲਦੇ ਹਨ ਅੱਜ ਸਾਡੇ ਸਾਰੇ ਭਾਰਤੀਆਂ ਲਈ ਦੁਨੀਆ ਭਰ ਵਿੱਚ ਫੈਲੇ ਰਾਮ ਭਗਤਾਂ ਲਈ ਅਜਿਹਾ ਹੀ ਪਵਿੱਤਰ ਅਵਸਰ ਹੈ ਹਰ ਪਾਸੇ ਪ੍ਰਭੂ ਸ਼੍ਰੀ ਰਾਮ ਦੀ ਭਗਤੀ ਦਾ ਅਦਭੁਤ ਵਾਤਾਵਰਣ ਹੈ ਚਾਰੇ ਦਿਸ਼ਾਵਾਂ ਵਿੱਚ ਰਾਮ ਨਾਮ ਦੀ ਤੂੰ ਰਾਮ ਭਜਨਾ ਦੀ ਅਦਭੁਤ ਸੁੰਦਰ ਮਧੁਰਤਾ ਹਰ ਕਿਸੇ ਨੂੰ ਇੰਤਜ਼ਾਰ ਹੈ 22 ਜਨਵਰੀ ਦਾ ਉਸ ਇਤਿਹਾਸਕ ਪਵਿੱਤਰ ਪਲ ਦਾ ਅਤੇ ਹੁਣ ਅਯੁੱਧਿਆ ਵਿੱਚ ਰਾਮ ਲੱਲਾ ਦੀ ਪ੍ਰਾਣ ਪ੍ਰティਸ਼ਠਾ ਵਿੱਚ ਕੇਵਲ 11 ਦਿਨ ਹੀ ਬਚੇ ਹਨ ਮੇਰਾ ਸੁਭਾਗ ਹੈ ਕਿ ਮੈਨੂੰ ਇਸ ਪੁੰਨਿਆ ਅਫਸਰ ਦਾ ਗਵਾਹ ਬਣ ਦਾ ਮੌਕਾ ਮਿਲ ਰਿਹਾ ਹੈ ਇਹ ਮੇਰੇ ਲਈ ਕਲਪਨਾ ਅਤੀਤ ਅਨੁਭੂਤੀਆਂ ਦਾ ਸਮਾਂ ਹੈ ਭਾਵ ਵੀਰਬਲ ਮੈਂ ਪਹਿਲੀ ਵਾਰ ਜੀਵਨ ਵਿੱਚ ਇਸ ਤਰ੍ਹਾਂ ਦੀ ਮਨੋ ਭਾਵਨਾ ਵਿੱਚ ਉਲੰਘ ਰਿਹਾ ਹਾਂ ਮੈਂ ਵੱਖਰੀ ਤਰ੍ਹਾਂ ਦੀ ਭਗਤੀ ਭਾਵਨਾ ਮਹਿਸੂਸ ਕਰ ਰਿਹਾ ਹਾਂ ਮੇਰੇ ਅੰਤਰਮਨ ਦੀ ਭਾਵ ਯਾਤਰਾ ਮੇਰੇ ਲਈ ਮੇਰੇ ਲਈ ਪ੍ਰਗਟਾਵੇ ਦਾ ਨਹੀਂ ਮਹਿਸੂਸ ਕਰਨ ਦਾ ਮੌਕਾ ਹੈ ਚਾਹੁੰਦੇ ਹੋਏ ਵੀ ਮੈਂ ਇਸ ਦੀ ਡੁੰਗਾਈ ਵਿਆਪਕਤਾ ਅਤੇ ਤੀਬਰਤਾ ਨੂੰ ਸ਼ਬਦਾਂ ਵਿੱਚ ਬੰਨ ਨਹੀਂ ਪਾ ਰਿਹਾ ਤੁਸੀਂ ਵੀ ਭਲੀ ਭਾਂਤ ਮੇਰੀ ਸਥਿਤੀ ਸਮਝ ਸਕਦੇ ਹੋ ਜਿਸ ਸੁਪਨੇ ਨੂੰ ਕਈ ਪੀੜ੍ਹੀਆਂ ਨੇ ਸਾਲਾਂ ਤੱਕ ਇੱਕ ਸੰਕਲਪ ਦੀ ਤਰ੍ਹਾਂ ਆਪਣੇ ਦਿਲਾਂ ਵਿੱਚ ਜੀਵਿਆ ਮੈਨੂੰ ਉਸ ਦੀ ਸਿੱਧੀ ਦੇ ਸਮੇ ਮੌਜੂਦ ਰਹਿਣ ਦਾ ਸੁਭਾਗ ਮਿਲਿਆ ਹੈ ਪ੍ਰਭੂ ਨੇ ਮੈਨੂੰ ਸਾਰੇ ਭਾਰਤ ਵਾਸੀਆਂ ਦੀ ਅਗਵਾਈ ਕਰਨ ਦਾ ਨਮਿਤ ਬਣਾਇਆ ਹੈ ਨਮਿਤ ਮਾਤਰਮ ਭਵ ਸਭਯਾ ਸਾਚਨ ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਜਿਵੇਂ ਸਾਡੇ ਸ਼ਾਸਤਰਾਂ ਵਿੱਚ ਵੀ ਕਿਹਾ ਗਿਆ ਹੈ ਸਾਨੂੰ ਈਸ਼ਵਰ ਦੇ ਯਗ ਲਈ ਰਾਗਨ ਲਈ ਖੋਦ ਵਿੱਚ दैवी चेतना जागृत करनी हुंदी है इस दे लिए शास्त्रां विच व्रत ਅਤੇ কঠੋਰ ਨਿਯਮ ਦਸੇ ਗਏ ਹਨ ਜਿਨ੍ਹਾਂ ਦੀ प्राण ਪ੍ਰਤੀਸ਼ਠਾ ਤੋਂ ਪਹਿਲਾਂ ਪਾਲਣਾ ਕਰਨੀ ਹੁੰਦੀ ਹੈ ਇਸ ਲਈ ਅਧਿਆਤਮਕ ਯਾਤਰਾ ਦੀਆਂ ਕੁਝ ਤਪਸਵੀ ਆਤਮਾਵਾਂ ਅਤੇ ਮਹਾਪੁਰਸ਼ਾਂ ਤੋਂ ਮੈਨੂੰ ਜੋ ਮਾਰਗਦਰਸ਼ਨ ਮਿਲਿਆ ਉਹਨਾਂ ਨੇ ਜੋ ਯਮ ਨਿਯਮ ਸੁਝਾਏ ਹਨ ਉਸ ਦੇ ਅਨੁਸਾਰ ਮੈਂ ਅੱਜ ਤੋਂ ਹੀ 11 ਦਿਨ ਦਾ ਵਿਸ਼ੇਸ਼ ਅਨੁਸ਼ਠਾਨ ਆਰੰਭ ਕਰ ਰਿਹਾ ਹਾਂ ਇਸ ਪਵਿੱਤਰ ਮੌਕੇ ਤੇ ਮੈਂ ਪਰਮਾਤਮਾ ਦੇ ਸ਼੍ਰੀ ਚਰਨਾਂ ਵਿੱਚ ਪ੍ਰਾਰਥਨਾ ਕਰਦਾ ਹਾਂ ਰਿਸ਼ੀਆ ਮੁਨੀਆਂ ਤਪੱਸਵੀਆਂ ਨੂੰ ਯਾਦ ਕਰਦਾ ਹਾਂ ਅਤੇ ਜਨਤਾ ਜਨਾਰਦਨ ਜੋ ਈਸ਼ਵਰ ਦਾ ਰੂਪ ਹੈ ਉਹਨਾਂ ਨੂੰ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਆਸ਼ੀਰਵਾਦ ਦਿਓ ਤਾਂ ਕਿ ਮਨ ਤੋਂ ਵਚਨ ਤੋਂ ਕਰਮ ਤੋਂ ਮੇਰੇ ਵੱਲੋਂ ਕੋਈ ਕਮੀ ਨਾ ਰਹੇ ਸਾਥੀਓ ਮੇਰਾ ਇਹ 11 ਦਿਨ ਦੇ ਆਪਣੇ ਅਨੁਸ਼ਠਾਨ ਦਾ ਆਰੰਭ ਮੈਂ 나सिक धाम ਪੰਚਵਤੀ ਤੋਂ ਕਰ ਰਿਹਾ ਹਾਂ ਪੰਚਵਤੀ ਉਹ ਪਾਵਨ ਧਰਤੀ ਹੈ ਜਿੱਥੇ ਪ੍ਰਭੂ ਸ਼੍ਰੀ ਰਾਮ ਨੇ ਕਾਫੀ ਸਮਾਂ ਬਿਤਾਇਆ ਸੀ ਅਤੇ ਅੱਜ ਮੇਰੇ ਲਈ ਇੱਕ ਸੁਖਦ ਸੰਯੋਗ ਇਹ ਵੀ ਹੈ ਕਿ ਅੱਜ Swami Vivekananda ਜੀ ਦੀ ਜਨਮ ਦਿਨਤੀ ਹੈ ਸਵਾਮੀ ਵਿਵੇਕਾਨੰਦ ਜੀ ਹੀ ਤਾਂ ਸਨ ਜਿਨ੍ਹਾਂ ਨੇ ਹਜ਼ਾਰਾਂ ਸਾਲਾਂ ਤੋਂ ਅਕਰੰਤਿਤ ਭਾਰਤ ਦੀ ਆਤਮਾ ਨੂੰ ਝੰਡੋੜਿਆ ਸੀ ਅੱਜ ਉਹੀ ਆਤਮ ਅੱਜ ਉਹੀ ਆਤਮ ਵਿਸ਼ਵਾਸ ਸ਼ਾਨਦਾਰ ਰਾਮ ਮੰਦਰ ਦੇ ਰੂਪ ਵਿੱਚ ਸਾਡੀ ਪਛਾਣ ਬਣ ਕੇ ਸਾਰਿਆਂ ਦੇ ਸਾਹਮਣੇ ਹੈ ਅਤੇ ਸੋਨੇ ਤੇ ਸੁਹਾਗਾ ਦੇਖੋ ਅੱਜ ਮਾਤਾ ਜੀਜਾ ਬਾਈ ਦੀ ਜਨਮ ਦਿਨਤੀ ਹੈ ਮਾਤਾ ਜੀਜਾ ਬਾਈ ਜਿਨ੍ਹਾਂ ਨੇ ছত্রਪਤੀ சிவாਜੀ ਮਹਾਰਾਜ ਦੇ ਰੂਪ ਵਿੱਚ ਮਹਾਨ ਮਾਨਵ ਨੂੰ ਜਨਮ ਦਿੱਤਾ ਸੀ ਅੱਜ ਅਸੀਂ ਆਪਣੇ ਭਾਰਤ ਨੂੰ ਜਿਸ ਮੌਜੂਦਾ ਰੂਪ ਵਿੱਚ ਦੇਖਦੇ ਹਾਂ ਇਸ ਵਿੱਚ ਮਾਤਾ ਜੀਜਾ ਬਾਈ ਦਾ ਬਹੁਤ ਵੱਡਾ ਯੋਗਦਾਨ ਹੈ ਸਾਥੇ ਸਾਥੀਓ ਜਦੋਂ ਮੈਂ ਮਾਤਾ ਜੀ ਜੈ ਬਾਈ ਨੂੰ ਯਾਦ ਕਰ ਰਿਹਾ ਹਾਂ ਤਾਂ ਸਹਿਜ ਰੂਪ ਨਾਲ ਮੈਨੂੰ ਆਪਣੀ ਮਾਂ ਦੀ ਯਾਦ ਆਉਣੀ ਵੀ ਬਹੁਤ ਸੁਭਾਵਿਕ ਹੈ ਮੇਰੀ ਮਾਂ ਜੀਵਨ ਦੇ ਅੰਤ ਤੱਕ ਮਾਲਾ ਜਪਦੇ ਹੋਏ ਸੀ타ਰਾਮ ਦਾ ਨਾਮ ਹੀ ਵਜਾਇਆ ਕਰਦੇ ਸਨ ਸਾਥੀਓ ਪ੍ਰਾਣ ਪ੍ਰティਸ਼ਠਾ ਦੀ ਸ਼ੁਭ ਘੜੀ ਸਦੀਵੀ ਰਚਨਾ ਦਾ ਉਹ ਚੇਤਨਪਲ ਅਧਿਆਤਮਿਕ అనుਪੂਰਤੀ ਦਾ ਉਹ ਮੌਕਾ ਗਰਭ ਗ੍ਰਹਿ ਵਿੱਚ ਉਸ ਪਲ ਕੀ ਕੁਝ ਨਹੀਂ ਹੋਵੇਗਾ 140 ਸਾਥੀਓ ਸਰੀਰ ਦੇ ਰੂਪ ਵਿੱਚ ਮੈਂ ਉਸ ਪਵਿੱਤਰ ਪਲ ਦਾ ਗਵਾਹ ਬਣਾਂਗਾ ਹੀ ਲੇਕਿਨ ਮੇਰੇ ਮਨ ਵਿੱਚ ਮੇਰੇ ਦਿਲ ਦੇ ਹਰ ਹਿੱਸੇ ਵਿੱਚ 140 ਕਰੋੜ ਭਾਰਤੀ ਮੇਰੇ ਨਾਲ ਹੋਣਗੇ ਤੁਸੀਂ ਮੇਰੇ ਨਾਲ ਹੋਵੋਗੇ ਹੀ ਹਰ ਰਾਮ ਭਗਤ ਮੇਰੇ ਨਾਲ ਹੋਵੇਗਾ ਅਤੇ ਉਹ ਚੇਤਨਪਲ ਸਾਡੀਆਂ ਸਾਰਿਆਂ ਦੀ ਸਾਂਝੀ ਅਨੁਭੂਤੀ ਹੋਵੇਗੀ ਮੈਂ ਆਪਣੇ ਨਾਲ ਰਾਮ ਮੰਦਰ ਲਈ ਆਪਣੇ ਜੀਵਨ ਨੂੰ ਸਮਰਪਿਤ ਕਰਨ ਵਾਲੇ ਅਣਗਿਣਤ ਵਿਅਕਤੀਤਵਾਂ ਦੀ ਪ੍ਰੇਰਣਾ ਲੈ ਕੇ ਜਾਵਾਂਗਾ त्याग तपस्या ਦੀਆਂ ਉਹ ਮੂਰਤੀਆਂ 500 ਸਾਲਾਂ ਦਾ ਉਹ ਸਬਰ ਲੰਮੇ ਸਬਰ ਦਾ ਉਹ ਕਾਲ ਅਣਗਿਣਤ ਤਿਆਗ ਤੇ ਤਪੱਸਿਆਵਾਂ ਦੀਆਂ ਗਾਥਾਵਾਂ ਕਿੰਨੇ ਹੀ ਲੋਕ ਹਨ ਜਿਨ੍ਹਾਂ ਦੇ ਨਾਮ ਤੱਕ ਕੋਈ ਨਹੀਂ ਜਾਣਦਾ ਲੇਕਿਨ ਜਿਨ੍ਹਾਂ ਦੇ ਜੀਵਨ ਦਾ ਇੱਕ ਮਾਤਰ ਟੀਚਾ ਰਿਹਾ ਹੈ ਸ਼ਾਨਦਾਰ ਰਾਮ ਨਿਰਮਲ ਦਾ ਨਿਰਮਾਣ ਅਜਿਹੇ ਅਣਗਿਣਤ ਲੋਕਾਂ ਦੀਆਂ ਯਾਦਾਂ ਮੇਰੇ ਨਾਲ ਹੋਣਗੀਆਂ ਜਦੋਂ 140 ਕਰੋੜ ਦੇਸ਼ਵਾਸੀ ਉਸ ਪਲ ਵਿੱਚ ਮੇਰੇ ਨਾਲ ਜੁੜ ਜਾਣਗੇ ਅਤੇ ਜਦੋਂ ਮੈਂ ਤੁਹਾਡੀ ਊਰਜਾ ਨੂੰ ਨਾਲ ਲੈ ਕੇ ਗਰਭਗ੍ਰਹਿ ਵਿੱਚ ਪ੍ਰਵੇਸ਼ ਕਰਾਂਗਾ ਤਾਂ ਮੈਨੂੰ ਵੀ ਅਹਿਸਾਸ ਹੋਵੇਗਾ ਕਿ ਮੈਂ ਇਕੱਲਾ ਨਹੀਂ ਤੁਸੀਂ ਸਾਰੇ ਮੇਰੇ ਨਾਲ ਹੋ ਸਾਥੀਓ ਇਹ 11 ਦਿਨ ਨਿੱਜੀ ਤੌਰ ਤੇ ਮੇਰੇ ਯਮ ਨਿਯਮ ਤਾਂ ਹਨ ਹੀ ਲੇਕਿਨ ਮੇਰੇ ਭਾਵ ਵਿੱਚ ਵਿੱਚ ਤੁਸੀਂ ਸਾਰੇ ਸਮਾਏ ਹੋ ਮੇਰੀ ਪ੍ਰਾਰਥਨਾ ਹੈ ਕਿ ਤੁਸੀਂ ਵੀ ਮਨ ਤੋਂ ਮੇਰੇ ਨਾਲ ਜੁੜੇ ਰਹੋ RAM LALLA ਦੇ ਚਰਨਾਂ ਵਿੱਚ ਮੈਂ ਤੁਹਾਡੀਆਂ ਭਾਵਨਾਵਾਂ ਨੂੰ ਵੀ ਉਸੇ ਭਾਵਨਾ ਨਾਲ ਅਰਪਿਤ ਕਰਾਂਗਾ ਜੋ ਭਾਵਨਾਵਾਂ ਮੇਰੇ ਅੰਦਰ ਪੈਦਾ ਹੋ ਰਹੀਆਂ ਹਨ ਸਾਥੀਓ ਅਸੀਂ ਸਾਰੇ ਇਸ ਸੱਚ ਨੂੰ ਜਾਣਦੇ ਹਾਂ ਕਿ ਈਸ਼ਵਰ ਨਿਰਆਕਾਰ ਹੈ ਲੇਕਿਨ ਈਸ਼ਵਰ ਸਾਕਾਰ ਰੂਪ ਦੇ ਵਿੱਚ ਵੀ ਸਾਡੀ ਅਧਿਆਤਮਿਕ ਯਾਤਰਾ ਨੂੰ ਬਲ ਦਿੰਦੇ ਨੇ ਜਨਤਾ ਜਨਾਰਦਨ ਵਿੱਚ ਈਸ਼ਵਰ ਦਾ ਰੂਪ ਹੁੰਦਾ ਹੈ ਇਹ ਮੈਂ ਪਰਤੱਖ ਰੂਪ ਵਿੱਚ ਦੇਖਿਆ ਹੈ ਮਹਿਸੂਸ ਕੀਤਾ ਹੈ لیکن ਜਦੋਂ ઈશ્વਰ ਰੂਪੀ ਉਹ ਜਨਤਾ ਸ਼ਬਦਾਂ ਵਿੱਚ ਆਪਣੀਆਂ ਭਾਵਨਾਵਾਂ ਪ੍ਰਗਟ ਕਰਦੀ ਹੈ ਆਸ਼ੀਰਵਾਦ ਦਿੰਦੀ ਹੈ ਤਾਂ ਮੇਰੇ ਅੰਦਰ ਵੀ ਨਵੀਂ ਊਰਜਾ ਦਾ ਸੰਚਾਰ ਹੁੰਦਾ ਹੈ ਅੱਜ ਮੈਨੂੰ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ ਇਸ ਲਈ ਮੇਰੀ ਪ੍ਰਾਰਥਨਾ ਹੈ ਕਿ ਸ਼ਬਦਾਂ ਵਿੱਚ ਲਿਖਤ ਵਿੱਚ ਆਪਣੀਆਂ ਭਾਵਨਾਵਾਂ ਜ਼ਰੂਰ ਪ੍ਰਗਟ ਕਰੋ ਮੈਨੂੰ ਆਸ਼ੀਰਵਾਦ ਦਿਓ ਤੁਹਾਡੇ ਆਸ਼ੀਰਵਾਦ ਦਾ ਇੱਕ ਇੱਕ ਸ਼ਬਦ ਮੇਰੇ ਲਈ ਸ਼ਬਦ ਨਹੀਂ ਮੰਤਰ ਹੈ ਮੰਤਰ ਦੀ ਸ਼ਕਤੀ ਦੇ ਤੌਰ ਤੇ ਆਪਣੇ ਸ਼ਬਦਾਂ ਨੂੰ ਭਾਵਨਾਵਾਂ ਨੂੰ ਨਮੋ ਐਪ ਦੇ ਮਾਧਿਅਮ ਨਾਲ ਸਿੱਧਾ ਮੇਰੇ ਤੱਕ ਪਹੁੰਚਾ ਸਕਦੇ ਹੋ ਆਓ ਸਾਰੇ ਪ੍ਰਭੂ ਸ਼੍ਰੀ ਰਾਮ ਦੀ ਭਗਤੀ ਵਿੱਚ ਡੁੱਬ ਜਾਈਏ ਆਪ ਸਭ ਰਾਮ ਭਗਤਾਂ ਨੂੰ ਕੋਟੀ ਕੋਟੀ ਨਮਨ ਨਮਨ ਜੈ ਸ਼ਿਆ ਰਾਮ ਜੈ ਸ਼ਿਆ ਰਾਮ ਜੈ ਸ਼ਿਆ